ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਪਾਰਟੀ ਵੀਅਰ ਸੂਟ। ਇਹਨਾਂ ਦਾ ਰੇਟ ਬਹੁਤ ਥੋੜਾ, ਇਹਨਾਂ ਨੂੰ ਤੁਸੀਂ ਵੀ ਖਰੀਦ ਸਕਦੇ ਹੋ, ਕੋਈ ਜ਼ਿਆਦਾ ਮਹਿੰਗੇ ਨਹੀਂ ਤੇ ਹੰਡਣ 'ਚ ਬਹੁਤ ਵਧੀਆ ਰਹਿਣਗੇ ਸੂਟ ਇਹ। ਇਹ ਨਹੀਂ ਹੈਗਾ ਵੀ ਜਿਹਨਾਂ ਦਾ ਰੇਟ ਘੱਟ ਆ ਤੇ ਇਹ ਚੱਲਣਗੇ ਨਹੀਂ, ਇੰਨੀ ਸੋਹਣੀ ਲੁੱਕ ਬਣੂਗੀ, ਕਿਉਂਕਿ ਇਹ ਆਪਾਂ ਸੂਟ ਵਿਆਹ ਦੇ ਵਿੱਚ ਵੇਚੇ ਸੀ ਪਹਿਲਾਂ ਲਿਆ ਕੇ, ਤੇ ਹੁਣ ਵੀ ਆਪਣੇ ਕੋਲ ਇਹ ਦੋ ਹੀ ਰਹਿ ਗਏ। ਬਿਨਾਂ ਵੀਡੀਓ ਤੋਂ ਆਪਣੇ ਇਹ ਸੂਟ ਵਿਕ ਚੁੱਕੇ ਆ ਜੀ, ਕਿਉਂਕਿ ਸੂਟਾਂ ਦਾ ਰੇਟ ਜਾਇਜ਼ ਹੈ। ਆਹੀ ਹੁਣ ਮੇਰੇ ਆਏ ਸੇ ਕੱਪੜੇ 'ਚ ਜਿਹੜਾ ਮੇਰਾ ਉਹ ਗੁਲਾਬੀ ਪਾਇਆ ਹੋਇਆ ਮੈਂ, ਇਹ ਵਿਸਕੋਸ ਔਰਗੈਂਜਾ ਵੱਜਦਾ ਜੀ। ਇਹਦੇ ਤੇ ਮੈਂ ਗੁਲਾਬੀ ਸੂਟ ਵਿਆਹ 'ਚ ਪਾਇਆ ਹੋਇਆ, ਉਹ ਪਚਵੰਜਾ ਸੌ ਰੁਪਏ ਦਾ ਮਿਲਿਆ, ਬਸ ਉਹ ਤੇ ਵਰਕ ਕੀਤਾ ਹੋਇਆ ਜੀ ਸਾਰਾ। ਚੀਜ਼ ਆਹੀ ਹੈ ਜੀ ਵਿਸਕੋਸ ਔਰਗੈਂਜਾ, ਕਿਉਂਕਿ ਮੈਂ ਸਿਲਾਈ ਕਰਵਾਇਆ। ਲਓ ਜੀ, ਇਹ ਆ ਗਏ ਜੀ ਗਰਲਸ ਲੁੱਕ ਸੂਟ। ਇਹਦੇ ਗਲੇ ਤੇ ਹੈ ਜੀ ਹੈਂਡ ਵਰਕ। ਹੈਂਡ ਵਰਕ ਵੀ ਬਹੁਤ ਜ਼ਿਆਦਾ ਪਿਆਰਾ ਕੀਤਾ ਹੋਇਆ, ਸਾਰਾ ਮਸ਼ੀਨ ਦਾ ਨਹੀਂ ਹੈਗਾ ਜੀ, ਹੈਂਡ ਦਾ ਗਾ। ਤੇ ਇਹਦਾ ਗਲਾ ਬਹੁਤ ਤੁਸੀਂ ਵੀ ਮਤਲਬ ਛੋਟਾ ਬਣਾ ਸਕਦੇ ਹੋ, ਇਹ ਨਹੀਂ ਹੈਗਾ ਵੀ ਤੁਹਾਨੂੰ ਵੱਡਾ ਗਲਾ ਬਣਾਉਣ ਦੀ ਜ਼ਰੂਰਤ ਹੈ। ਪੂਰੀ ਢਾਈ ਮੀਟਰ ਦੀ ਸ਼ਰਟ ਹੈ ਜੀ, ਵਿਸਕੋਸ ਔਰਗੈਂਜਾ ਦੀ ਸ਼ਰਟ ਹੈ ਤੇ ਨਾਲ ਆ ਗਈ ਜੀ ਕਾਟਨ ਮਸਲੀਨ ਦੀ ਸਲਵਾਰ ਜੀ, ਬਹੁਤ ਵਧੀਆ। ਆਹ ਦੇਖੋ ਜੀ, ਆਹ ਸੂਟ ਬਣੂਗਾ ਇਦਾਂ ਦਾ, ਰੈਡੀ ਹੋਊਗਾ ਇਹ। ਤੇ ਫੋਰ ਸਾਈਡ ਆਪਣੇ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ ਜੀ ਚੁੰਨੀ ਤੇ। ਚੁੰਨੀ ਪੂਰੀ ਖੁੱਲੀ ਡੁੱਲੀ ਹੈ ਤੇ ਵਿੱਚ ਮੁਕੈਸ਼ ਲੱਗੀ ਹੋਈ ਹੈ। ਇਹ ਚੁੰਨੀ ਰਹੂਗੀ ਜੀ ਸ਼ਪੂਨ ਦੀ, ਯਾਨੀ ਕਿ ਜਿਹੜੀ ਫੜ ਕੇ ਸੁਕਾਉਣ ਦੀ ਲੋੜ ਨਹੀਂ, ਸ਼ਪੂਨ ਦੀ ਇਹਦੇ ਨਾਲ ਚੁੰਨੀ ਲੱਗੀ ਹੋਈ ਹੈ ਜੀ, ਵਧੀਆ ਵਾਲੀ ਵੀ, ਸੜੀ ਜਿਹੀ ਚੁੰਨੀ ਨਹੀਂ, ਵਧੀਆ ਵਾਲੀ ਹੈ ਜੀ। ਫੋਰ ਸਾਈਡ ਤੇ ਲੈਸ ਲੱਗੀ ਹੋਈ ਹੈ ਜੀ, ਦੇਖੋ ਲੈਸ ਨਹੀਂ ਸੌਰੀ, ਗੋਟਾ ਪੱਤੀ ਦਾ ਕੰਮ ਹੈ। ਇਹ ਗਰਲਸ ਗਰਲਸ ਲੁੱਕ ਸੂਟ ਹੈ ਜੀ। ਆ ਦੇਖੋ ਜੀ, ਨਾਲ ਹੈਂਡ ਵਰਕ ਹੈ। ਜੇ ਤੁਸੀਂ ਇਕੱਲਾ ਹੈਂਡ ਵਰਕ ਕਰਵਾਓਗੇ, ਇੰਨਾ ਕੁ ਕਰਵਾਓਗੇ ਤਾਂ ਚਾਰ ਪੰਜ ਸੌ ਰੁਪਏ ਦਾ ਹੋਏਗਾ ਜੀ, ਠੀਕ ਹੈ ਜੀ, ਕਿਉਂਕਿ ਜਿਹੜੇ ਹੈਂਡ ਵਰਕ ਕਰਾਉਂਦੇ ਉਹਨਾਂ ਨੂੰ ਪਤਾ ਹੀ ਹੈ, ਇਹ ਸਾਰਾ ਦਾ ਸਾਰਾ ਓਰੀਜਨਲ ਹੈਂਡ ਵਰਕ ਹੈ ਜੀ। ਪਰ ਅਸੀਂ ਜਿਹੜੇ ਪ੍ਰਾਈਜ਼ ਇਹਦੇ ਬਹੁਤ ਘੱਟ ਰੱਖਦੇ ਹਾਂ। ਢਾਈ ਮੀਟਰ ਦੀ ਬਾਟਮ ਹੈ ਜੀ, ਢਾਈ ਦੀ ਸ਼ਰਟ ਆ ਤੇ ਨਾਲ ਪੂਰੀ ਵਧੀਆ ਚੁੰਨੀ ਸ਼ਿਫੂਨ ਦੀ। ਇਹਦੇ ਦੂਜੇ ਸੂਟ ਦੀ ਚੁੰਨੀ ਨਹੀਂ ਖੋਲ ਕੇ ਦਿਖਾਵਾਂਗੇ ਜੀ, ਇਹਦੀ ਚੁੰਨੀ ਤੁਹਾਨੂੰ ਖੋਲ ਕੇ ਦਿਖਾਤੀ। ਲੈਸ ਹੀ ਉਹਦੀ ਲੱਗੀ, ਆਹ ਗੋਟਾ ਪੱਤੀ ਉਹਦੀ ਲੱਗੀ ਹੈ। ਸੂਟ ਦੀ ਕੀਮਤ ਆ ਜੀ ਸਿਰਫ ਤੇ ਸਿਰਫ ਛੇ ਸੌ ਪੰਜਾਹ ਤੇ ਪੈਂਹਠ ਰੁਪਏ ਦੀ ਸ਼ਿਪਿੰਗ ਲੱਗੂਗੀ ਜੀ। ਇੱਕ ਆ ਗਿਆ ਜੀ ਇਹਦੇ ਨਾਲ ਦਾ ਕਲਰ ਹੋਰ, ਆ ਲਓ ਜੀ, ਆਹ ਕਲਰ ਹੈ ਜੀ, ਇਹ ਬੜਾ ਸੋਹਣਾ ਨਵਾਂ ਜਿਹਾ ਕਲਰ ਹੈ ਜੀ। ਆਹ ਲਓ ਜੀ, ਚੇਪੀਆਂ ਬਾਅਦ ਚ ਪੱਟ ਦਾਂਗੇ ਹਨਾ। ਬਹੁਤ ਸੋਹਣੇ ਸੂਟ ਹੈ ਜੀ ਇਹ। ਇਹਦੇ ਨਾਲ ਹੈਗੀਆਂ ਜੀ ਕਾਟਨ ਮਸਲੀਨ ਦੀਆਂ ਚੁੰਨੀਆਂ। ਇਹਦੇ ਥੱਲੇ ਲਾਈਨਿੰਗ ਲਾਉਣ ਦੀ ਬਿਲਕੁਲ ਲੋੜ ਨਹੀਂ, ਸਲਵਾਰ ਦੇ ਬਿਲਕੁਲ ਲੋੜ ਨਹੀਂ, ਕੱਲੇ ਕਮੀਜ਼ ਥੱਲੇ ਲਾ ਸਕਦੇ ਹੋ ਤੁਸੀਂ ਜੀ। ਆਹ ਇਹਦੀ ਬਾਟਮ ਹੈ ਜੀ, ਬਾਅਦ ਚ ਤਹਿ ਮਾਰਦੇ ਹਾਂ ਆਪਾਂ, ਫਿਰ ਵੀਡੀਓ ਲੰਬੀ ਬਣ ਜਾਣੀ ਹੈ। ਆਹ ਲਓ ਜੀ, ਇਹ ਗਰਲਸ ਲੁੱਕ ਆ ਜੀ, ਕੋਈ ਜ਼ਿਆਦਾ ਵੱਡੇ ਇਹਦੇ ਗਲੇ ਨਹੀਂ ਬਣਦੇ। ਆਹ ਲਓ ਜੀ, ਆਹ ਦੇਖੋ ਜੀ, ਨੀਚੇ ਗੋਟਾ ਪੱਤੀ ਲੱਗੀ ਹੋਈ ਹੈ ਜੀ ਚੁੰਨੀ ਨਾਲ ਦੀ। ਆਹ ਇਹਦੀ ਬਾਟਮ ਆ ਗਈ ਜੀ ਮਸਲੀਨ ਕਾਟਨ ਦੀ, ਤੇ ਆਹ ਚੁੰਨੀ ਥੋੜੀ ਜਿਹੀ ਉਦੋਂ ਜ਼ਿਆਦਾ ਕੋਸਟਲੀ ਲੱਗ ਰਹੀ ਹੈ ਜੀ। ਆਹ ਜਿਵੇਂ ਆਪਾਂ ਆਪਾਂ ਕਹਿੰਦੇ ਨਾ ਚਨੂਨ ਜਿਹੇ ਟਾਈਪ ਤੇ ਚੁੰਨੀ, ਉਵੇਂ ਚੁੰਨੀ ਹੈ ਜੀ, ਬਹੁਤ ਸੋਹਣੀ ਵੀ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ ਜੀ। ਤੇ ਸੂਟ ਦੀ ਕੀਮਤ ਆ ਓਨਲੀ ਛੇ ਸੌ ਪੰਜਾਹ।
ਕਿਸੇ ਨੂੰ ਵੀ ਤੁਸੀਂ ਇਹ ਸੂਟ ਗਿਫਟ ਕਰੋਗੇ ਨਾ ਤੇ ਅਗਲਾ ਯਾਦ ਹੀ ਕਰੂਗਾ, ਕਿਉਂਕਿ ਜਿਨ੍ਹਾਂ ਨੂੰ ਅਸੀਂ ਇਹ ਵਿਆਹ 'ਚ ਸੂਟ ਦਿੱਤੇ ਸੀ, ਸਭ ਨੇ ਸਿਲਾਈ ਕਰਾ ਕੇ ਪਵਾਏ ਆ ਜੀ, ਬਹੁਤ ਸੋਹਣੇ ਬਣੇ ਆ। ਆ ਵੀ ਛੇ ਸੌ ਪੰਜਾਹ 'ਚ ਹੈ ਜੀ। ਸਾਡੇ ਨਾਲ ਦੀਆਂ ਚੀਜ਼ਾਂ ਕੋਈ ਤੁਹਾਨੂੰ ਛੇ ਸੌ ਪੰਜਾਹ ਦੇ ਵਿੱਚ ਦੇਵੇ ਤਾਂ ਗਰੰਟੀ ਹੈ ਜੀ। ਮੈਸੇਜ ਤਾਂ ਬਥੇਰੇ ਕਰ ਦਿੰਦੇ ਆ ਜੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜੀ ਐਂਟੀ ਪਾਰਟੀਆਂ ਵੀ ਆਪਣੇ ਬਹੁਤ ਹੁੰਦੀਆਂ। ਆ ਵੀ ਜੀ ਆਪਾਂ ਜੇ ਉਹ ਆ ਕਹੀਏ ਨਾ ਜੀ, ਤੇ ਇਹ ਆ ਗਈ ਜੀ ਆਪਣੀ ਕਾਟਨ ਮਸਲੀਨ। ਇਹਦੇ ਥੱਲੇ ਵੀ ਤੁਹਾਨੂੰ ਲਾਈਨਿੰਗ ਲਾਉਣ ਦੀ ਕੋਈ ਲੋੜ ਨਹੀਂ, ਉਹ ਤੁਹਾਡੀ ਮਰਜ਼ੀ ਹੈ ਵੀ ਤੁਸੀਂ ਲਾਈਨ ਲਾਉਣਾ ਪਸੰਦ ਕਰਦੇ ਜਾਂ ਨਹੀਂ ਕਰਦੇ। ਵਿੱਚ ਵਿੱਚ ਤਾਂ ਜੀ ਮੋਟੇ ਕੱਪੜਿਆਂ ਦੇ ਵੀ ਲੇਡੀਜ਼ ਲਾਈਨਿੰਗ ਲਾਉਣੀ ਪਸੰਦ ਕਰਦੀ ਹੈ। ਆ ਲਓ ਜੀ, ਆ ਗਿਆ ਜੀ ਤੇ ਵਰਕ ਵਰਕ ਇੱਥੇ ਸਾਰਾ ਜਰੀ ਦਾ ਹੋਇਆ ਹੋਇਆ ਜੀ, ਬਹੁਤ ਸੋਹਣਾ। ਜਿਹੜਾ ਤਾਂ ਕੱਪੜਾ ਜੀ ਹੰਡਾਊ ਹੈ ਪੂਰਾ ਵਧੀਆ ਮਸਲੀਨ ਕਾਟਨ ਦਾ, ਵਿਦਆਊਟ ਲਾਈਨਿੰਗ ਵੀ ਬਣ ਜਾਣਾ ਇਹਨੇ। ਇਹ ਆ ਗਿਆ ਜੀ ਮੂੰਗੀ ਹਰਾ। ਚੁੰਨੀ ਆਪਾਂ ਇਹਦੀ ਇੱਕ ਦੀ ਖੋਲ ਦਿੰਨੇ ਆ ਜੀ। ਇਹਦੇ ਨਾਲ ਹੈ ਜੀ ਮਸਲੀਨ ਦੀ ਚੁੰਨੀ। ਆ ਲਓ ਜੀ, ਓਨਲੀ ਛੇ ਸੌ ਪੰਜਾਹ ਜੀ। ਆ ਲਓ ਜੀ, ਕਾਟ ਵਰਕ ਦਾ ਤੇ ਵਰਕ ਕੀਤਾ ਹੋਇਆ। ਜੇਕਰ ਤੁਸੀਂ ਇਹ ਵਰਕ ਕਰਵਾਓ ਤਾਂ ਤੁਹਾਨੂੰ ਪਤਾ ਹੀ ਜਿਹੜੇ ਵਰਕ ਕਰਵਾਉਂਦੇ ਆ ਜੀ। ਆ ਲਓ ਜੀ, ਬਹੁਤ ਸੋਹਣੀ ਚੁੰਨੀ ਹੈ ਇਹਦੇ ਨਾਲ ਜੀ ਮਸਲੀਨ ਦੀ ਤੇ ਪੀਕੋ ਕੀਤੀ ਹੋਈ ਆ। ਬਹੁਤ ਪਿਆਰਾ ਸੂਟ ਹੈ ਜੀ, ਓਨਲੀ ਛੇ ਸੌ ਪੰਜਾਹ ਦਾ। ਇੱਕ ਰੰਗ ਇਹਦੇ ਵਿੱਚ ਆਹ ਵਾਲਾ ਆ ਗਿਆ ਜੀ। ਇਹ ਨਵਾਂ ਜਿਹਾ ਰੰਗ ਹੈ ਜੀ, ਮੈਨੂੰ ਇਸ ਰੰਗ ਦਾ ਪਤਾ ਲੱਗ ਰਿਹਾ। ਆਪੀ ਆਈਡੀਆ ਲਾ ਲਿਓ ਜੀ ਤੁਸੀਂ। ਆਹ ਲਓ ਜੀ, ਇਹਦੇ ਥੱਲੇ ਲਾਈਨਿੰਗ ਲਾਉਣ ਦੀ ਬਿਲਕੁਲ ਲੋੜ ਨਹੀਂ, ਅਗਰ ਤੁਹਾਡੀ ਮਰਜ਼ੀ ਦਾ ਲਾ ਲਿਓ। ਮਸਲੀਨ ਕਾਟਨ ਦੀ ਤਰ੍ਹਾਂ ਜੀ ਇਹ, ਨਾ ਇਹ ਰੇਸ਼ਮੀ ਹੈ ਤੇ ਨਾ ਹੀ ਇਹ ਕਾਟਨ ਹੈ। ਵਿਦਆਊਟ ਲਾਈਨਿੰਗ ਵੀ ਤੁਸੀਂ ਬਣਾ ਸਕਦੇ ਹੋ ਇਹਨੂੰ। ਆਹ ਲਓ ਜੀ, ਇੱਕ ਇਹਦੇ ਵਿੱਚ ਆ ਗਿਆ ਜੀ ਤੇ ਆ ਗਿਆ ਜੀ ਇਹਦਾ ਮੈਂ ਜੇਕਰ ਕੱਟ ਵਰਕ ਵਾਲਾ ਦੁਪੱਟਾ ਜੀ, ਜਿਹੜਾ ਕਿ ਜਰੀ ਵਰਕ ਨਾਲ ਕੀਤਾ ਹੋਇਆ। ਛੇ ਸੌ ਪੰਜਾਹ ਚ ਚੱਲ ਰਹੇ ਸੀ ਜੀ। ਤੇ ਆਹ ਸੂਟ ਆ ਗਿਆ ਜੀ ਆਪਣਾ ਅੱਠ ਸੌ ਪਚੱਤਰ ਚ। ਜਿਹੜਾ ਆਹ ਵਾਲਾ ਸੂਟ ਹੈ ਜੀ, ਇਹ ਆ ਰਿਹਾ ਅੱਠ ਸੌ ਪਚੱਤਰ ਚ। ਇਹਦੇ ਵੀ ਗਲੇ ਤੇ ਹੈਂਡ ਵਰਕ ਕੀਤਾ ਹੋਇਆ ਜੀ। ਇਹਦਾ ਬੈਕ ਸਾਈਡ ਪਲੇਨ ਹੈ ਜੀ, ਨੈਚੁਰਲ ਕਰੇਪ ਹੈ ਜੀ। ਆ ਦੇਖੋ, ਬੈਕ ਇਹਦੀ ਪਲੇਨ ਹੈ, ਨਾਲ ਹੀ ਜੁੜੀ ਹੋਈ ਹੈ ਤੇ ਬਾਜੂ ਇਹਦੀਆਂ ਪਲੇਨ ਲੱਗਣਗੀਆਂ ਜੀ। ਆਹ ਲਓ ਜੀ, ਇਹ ਹੈ ਜੀ ਨੈਚੁਰਲ ਕਰੇਪ ਤੇ ਮੂਹਰੇ ਤੇ ਪੱਤੇ ਜੇ ਬਣੇ ਹੋਏ ਆ। ਮੈਂ ਜੇਕਰ ਨੈਚੁਰਲ ਕਰੇਪ ਦੀ ਸ਼ਰਟ ਰਹੂਗੀ ਜੀ। ਆਹ ਲਓ ਜੀ, ਹੈਂਡ ਵਰਕ ਬਹੁਤ ਪਿਆਰਾ ਕੀਤਾ ਹੋਇਆ ਜੀ ਇਹਦੇ ਤੇ। ਇਹ ਆ ਗਿਆ ਜੀ ਕਬੀਰ ਦਾ, ਇਹਦੇ ਨੀਚੇ ਗੋਟਾ ਪੱਤੀ ਲੱਗੀ ਹੋਈ ਹੈ ਜੀ। ਇਹਦੀ ਬਣ ਜਾਣੀ ਹੈ ਜੀ ਲੈਂਥ, ਕਮੀਜ਼ ਦੀ ਚੌੜਾਈ ਹੈਗੀ ਆ ਘੱਟੋ ਘੱਟ ਆਹ ਲਓ ਜੀ, ਸਾਢੇ ਇਕੱਤੀ ਵਾਂਗੂ ਚੌੜਾਈ ਹੈ ਜੀ ਮੂਹਰੋਂ ਕਮੀਜ਼ ਦੀ ਤੇ ਆਹ ਸਾਈਡ ਤੇ ਬਾਜੂ ਦਾ ਕੱਪੜਾ ਜੀ। ਇਹ ਆ ਗਈ ਜੀ ਨੈਚੁਰਲ ਕਰੇਪ ਦੀ ਸ਼ਰਟ ਜੀ। ਇਹ ਵੀ ਗਰਲਸ ਲੁੱਕ ਸੂਟ ਹੈ ਜੀ, ਬਹੁਤ ਸੋਹਣਾ ਸੂਟ ਹੈ ਜੀ। ਹੈਂਡ ਵਰਕ ਗਲੇ ਤੇ ਬਹੁਤ ਜ਼ਿਆਦਾ ਹੈਵੀ ਕੀਤਾ ਹੋਇਆ ਜੀ। ਆਹ ਦੇਖੋ ਜੀ, ਬਹੁਤ ਜ਼ਿਆਦਾ ਹੈਵੀ ਕੀਤਾ। ਇਹ ਆਪਣੇ ਕੋਲੇ ਦੋ ਹੀ ਰੰਗ ਹੈ ਤੇ ਇਹਦੇ ਨਾਲ ਜਿਹੜੀ ਸਲਵਾਰ ਹੈ ਜੀ, ਉਹ ਕਾਟਨ ਜੇ ਟਾਈਪ ਤੇ ਲੱਗੀ ਹੋਈ ਹੈ ਜੀ। ਜਿਵੇਂ ਕਾਟਨ ਹੁੰਦੀ ਹੈ ਨਾ ਜੀ, ਉਵੇਂ ਜਿਹੀ ਸਲਵਾਰ ਲੱਗੀ ਹੋਈ ਹੈ ਇਹਦੇ ਨਾਲ। ਆ ਗਈ ਇਹਦੀ ਰੈੱਡ ਸਲਵਾਰ ਜੀ ਤੇ ਚੁੰਨੀ ਇਹਦੀ ਰਹਿਣ ਵਾਲੀ ਹੈ ਜੀ, ਚੁੰਨੀ ਇਹਦੀ ਪਿਓਰ ਦੀ ਹੈ ਜੀ। ਆਹ ਲਓ ਜੀ, ਚੁੰਨੀ ਇਹਦੀ ਪਿਓਰ ਦੀ ਹੈ ਜੀ, ਢਾਈ ਮੀਟਰ ਚੁੰਨੀ ਹੈ। ਚੁੰਨੀ ਇਹਦੇ ਨਾਲ ਪਿਓਰ ਦੀ ਲੱਗੀ ਹੈ ਜੀ ਤੇ ਚੁੰਨੀ ਦੇ ਸਾਈਡ ਤੇ ਇਹਦੇ ਨਾਲ ਜੀ ਜਿੱਦਾਂ ਕਿ ਉਹ ਕਮੀਜ਼ ਦੇ ਨੀਚੇ ਲੱਗੀ ਹੋਈ ਹੈ ਜੀ ਗੋਟਾ ਪੱਤੀ ਜੀ, ਉਵੇਂ ਲੱਗੀ ਹੋਈ ਹੈ ਚੁੰਨੀ ਦੀ ਸਾਈਡ ਤੇ। ਇਹ ਆ ਗਿਆ ਜੀ ਰੈੱਡ ਸੂਟ, ਸਿਰਫ ਤੇ ਸਿਰਫ ਅੱਠ ਸੌ ਪਚੱਤਰ ਰੁਪਏ ਦਾ ਜੀ। ਇਹ ਵੀ ਗਰਲਸ ਲੁੱਕ ਹੈ ਜੀ। ਆ ਲਓ ਜੀ, ਦੂਸਰਾ ਇਹਦੇ ਵਿੱਚ ਆ ਗਿਆ। ਚੁੰਨੀ ਇਹਦੀ ਵੀ ਪਿਓਰ ਦੀ ਰਹੂਗੀ। ਸਲਵਾਰ ਤੁਹਾਨੂੰ ਦੱਸਿਆ ਜੀ, ਜਿਵੇਂ ਕਾਟਨ ਟਾਈਪ ਤੇ ਕੱਪੜਾ, ਪਰ ਜਿਹੜੀਆਂ ਕਿ ਕੁੜਤੀਆਂ ਜੀ ਉਹ ਨੈਚੁਰਲ ਕਰੇਪ ਦੀਆਂ। ਆ ਲਓ ਜੀ, ਇਹ ਸਾਰੇ ਗਰਲਸ ਲੁੱਕ ਸੂਟ ਹੈ ਜੀ, ਬਹੁਤ ਪਿਆਰੇ ਬਣਨਗੇ ਜੀ। ਤੁਹਾਨੂੰ ਐਂ ਪਤਾ ਵੀ ਆਹ ਜਿਹੜੀ ਨੈਚੁਰਲ ਕਰੇਪ ਦੀ ਕੱਲੀ ਆਪਾਂ ਸ਼ਰਟ ਲਈਏ ਤਾਂ ਇਹ ਵੀ ਘੱਟੋ ਘੱਟ ਪੰਜ ਛੇ ਸੌ ਦੀ ਮਿਲੇਗੀ। ਆਹ ਦੇਖੋ ਜੀ, ਹੈਂਡ ਵਰਕ ਕੀਤਾ ਹੋਇਆ ਜੀ ਸਾਰੇ। ਆਹ ਲਓ, ਬਹੁਤ ਵਧੀਆ ਨੈਚੁਰਲ ਕਰੇਪ ਲੱਗੀ ਹੋਈ ਹੈ ਜਿਹਦੇ ਨਾਲ। ਆ ਲਓ ਜੀ, ਤੇ ਆ ਇਹਦੀ ਆ ਗਈ ਜੀ ਕਾਟਨ ਟਾਈਪ ਤੇ ਸਲਵਾਰ। ਆ ਲਓ ਜੀ, ਕਾਟਨ ਦੇ ਵਾਂਗੂ ਕੱਪੜਾ ਜੀ ਇਹਦਾ ਸਲਵਾਰ ਦਾ ਤੇ ਚੁੰਨੀ ਇਹਦੀ ਪਿਓਰ ਦੀ ਆ ਗਈ ਜੀ, ਗੋਟੇ ਪੱਤੀ ਜਿਵੇਂ ਉਹ ਤੇ ਰੈੱਡ ਤੇ ਲੱਗੀ ਹੈ ਉਵੇਂ ਇਹਦੇ ਲੱਗੀ ਹੈ। ਲੈ ਜੀ, ਹੁਣ ਤੁਹਾਨੂੰ ਇੱਕ ਰੰਗ ਖੋਲ ਕੇ ਦਿਖਾਉਣੇ ਆ। ਰਾਜਾ ਰਾਣੀ ਵਾਲੇ ਸੂਟ ਆ ਜੀ, ਆਪਾਂ ਕੈਨੇਡਾ ਦੇ ਵਿੱਚ ਬਣਵਾ ਕੇ ਭੇਜੇ ਆ, ਬਹੁਤ ਪਿਆਰੇ ਬਣੇ ਆ ਜੀ। ਆ ਦੇਖੋ ਮਾਡਲ ਦੇ ਪਾਇਆ ਹੋਇਆ। ਆ ਲਓ ਜੀ, ਆ ਲਓ ਜੀ, ਆਪਾਂ ਤੁਹਾਨੂੰ ਦਿਖਾਉਣੇ ਆ ਜੀ ਨੈਚੁਰਲ ਕਰੇਪ ਦੀ ਸ਼ਰਟ ਹੈ ਜਿਹਦੇ ਨਾਲ ਤੇ ਕਰੇਪ ਦੀ ਹੀ ਇਹਦੇ ਨਾਲ ਲੱਗੀ ਹੋਈ ਜੀ ਬਾਟਮ। ਇਹਨਾਂ ਦੀਆਂ ਬੈਕ ਸਾਈਡ ਪਲੇਨ ਹੁੰਦੀਆਂ ਜੀ, ਫਰੰਟ ਤੇ ਡਿਜ਼ਾਈਨ ਹੁੰਦਾ ਸੀ। ਜਿੰਨੇ ਬਣਵਾਏ ਜਾਂ ਜਿੰਨੀਆਂ ਮਾਡਲਾਂ ਦੇ ਦੇਖਿਆ ਇਦਾਂ ਹੀ ਪਾਏ ਹੋਏ ਆ ਜੀ। ਆ ਲਓ ਜੀ, ਇਹ ਆ ਗਿਆ ਜੀ ਰਾਜਾ ਰਾਣੀ ਦਾ ਨੈਚੁਰਲ ਕਰੇਪ ਦੀ ਸ਼ਰਟ ਤੇ ਵਰਕ ਕੀਤਾ ਹੋਇਆ ਜੀ, ਬਹੁਤ ਪਿਆਰਾ ਛੋਟਾ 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 ਵਰਕ ਕੀਤਾ ਜੀ, ਬਹੁਤ ਵਧੀਆ ਇਹ ਚੀਜ਼ ਹੈ ਜੀ। ਇਹ ਪਿੰਕ ਜਿਹਾ ਕਲਰ ਆ ਗਿਆ ਜੀ, ਇਹਦੇ ਥੱਲੇ ਤਾਂ ਲਾਈਨਿੰਗ ਲੱਗੂਗੀ ਜੀ। ਆ ਲਓ ਜੀ, ਆ ਗਈ ਦੀ ਜੀ ਕਰੇਪ ਦੀ ਬਾਟਮ ਤੇ ਦੁਪੱਟਾ ਤੁਹਾਨੂੰ ਅਸੀਂ ਇੱਕ ਖੋਲ ਕੇ ਦਿਖਾ ਦਿੰਨੇ ਹਾਂ ਜੀ।
ਆ ਲਓ ਜੀ, ਦੁਪੱਟੇ ਦੇ ਚਾਰ ਚੁਫੇਰੇ ਗੋਟਾ ਲੱਗਿਆ ਹੋਇਆ ਜੀ। ਆ ਲਓ ਜੀ, ਇਹ ਚਨੂਨ ਸ਼ਿਫੋਨ ਦੁਪੱਟਾ ਵੱਜਦਾ ਜੀ, ਪਿਓਰ ਚਨੂਨ ਨਹੀਂ ਹੁੰਦਾ ਜੀ, ਕਿਤੇ ਬਾਅਦ ਚ ਮੈਨੂੰ ਉਲਾਂਭੇ ਦੇਈ ਜਾਓ, ਕਿਉਂਕਿ ਸਾਡੇ ਕੋਲੇ ਸੈਮੀ ਚਨੂਨ ਹੀ ਸਾਢੇ ਤਿੰਨ ਸੌ ਦੀ ਆਉਂਦੀ ਹੈ। ਇਹ ਚਨੂਨ ਟਾਈਪ ਤੇ ਹੁੰਦਾ ਜੀ, ਸਿਲਕੀ ਜਿਹੇ ਟਾਈਪ ਤੇ, ਹਲਕਾ ਜਿਹਾ ਦੁਪੱਟਾ ਤੇ ਵਿੱਚ ਮੁਕੈਸ਼ ਲੱਗੀ ਹੋਈ ਹੈ ਜੀ। ਵਧੀਆ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈ ਜੀ। ਤੁਸੀਂ ਕਿਸੇ ਨੂੰ ਵੀ ਦੇਣੀ ਹੈ ਇਹ ਸੂਟ। ਸੂਟ ਦੀ ਕੀਮਤ ਹੈ ਜੀ ਸਿਰਫ ਤੇ ਸਿਰਫ ਸੱਤ ਸੌ ਪੰਜਾਹ, ਓਨਲੀ ਸੱਤ ਸੌ ਪੰਜਾਹ ਦਾ ਇਹ ਸੂਟ ਹੈ ਜੀ। ਬਹੁਤ ਵਧੀਆ, ਪਾਰਟੀ ਤੇ ਤੁਸੀਂ ਬਣਾ ਕੇ ਪਾ ਸਕਦੇ ਹੋ, ਜਿਨ੍ਹਾਂ ਦੇ ਜ਼ਿਆਦਾ ਗੁੰਜਾਇਸ਼ ਹੈ ਨਹੀਂ ਭਾਰੀ ਸੂਟ ਲੈਣ ਦੀ। ਇਹ ਸੂਟ ਪਾਏ ਵੀ ਪੈਲਸ ਦੇ ਵਿੱਚ ਮੈਂ ਕਈਆਂ ਦੇ ਹੁਣ ਪਾਏ ਦੇਖ ਲਏ ਜੀ, ਬਹੁਤ ਸੋਹਣੇ ਲੱਗਦੇ ਆ। ਹੁਣ ਇਹਦੇ ਵਿੱਚ ਕਲਰ ਆ ਗਿਆ ਜੀ, ਇਹ ਖੋਲ੍ਹ ਕੇ ਦਿਖਾਇਆ ਤੁਹਾਨੂੰ। ਆ ਗਿਆ ਜੀ ਫਰੋਜੀ ਕਲਰ, ਜਮਾ ਇਹਦੇ ਨਾਲ ਦਾ ਜੀ, ਇਹਦੇ ਨਾਲ ਦਾ ਫਰੋਜੀ ਤੇ ਸੇਮ ਇਹਦੇ ਨਾਲ ਚੁੰਨੀ ਲੱਗੀ ਹੋਈ ਹੈ ਜੀ। ਐਵੇਂ ਜ਼ਿਕਰ ਇਹਨੂੰ ਚਨੂਨ ਸ਼ਿਫੋਨ ਜੀ ਕਹਿ ਦਿੰਦੇ, ਕਿਉਂਕਿ ਹਲਕੀ ਜਿਹੀ ਵੀ ਸਿਲਕੀ ਟਾਈਪ ਤੇ ਹੁੰਦੀ ਹੈ ਜੀ, ਇਹ ਸਿਰ ਤੇ ਖੜਦੀ ਹੈ ਵਧੀਆ। ਅਗਲਾ ਕਲਰ ਆ ਗਿਆ ਜੀ ਇਹਦੇ ਵਿੱਚ ਬਲੂ। ਆ ਲਓ ਜੀ, ਅਗਲਾ ਕਲਰ ਆ ਗਿਆ ਇਹਦੇ ਵਿੱਚ ਬਲੂ ਜੀ। ਆਹ ਸੀ ਬਲੂ ਦੀ ਫੋਟੋ ਤੇ ਆ ਇਹਦੀ ਚੁੰਨੀ ਆ ਗਈ ਜੀ। ਆ ਲਓ ਜੀ, ਬਲੂ ਦੀ ਚੁੰਨੀਆਂ ਬਹੁਤ ਸੋਹਣੀਆਂ ਜੀ। ਉਦੋਂ ਅਗਲਾ ਕਲਰ ਆ ਗਿਆ ਜੀ, ਜਿੱਦਾਂ ਕਿ ਤੁਸੀਂ ਕਹਿ ਸਕਦੇ ਹੋ ਵੀ ਆਪਾਂ ਮੰਗ 'ਚ ਸੰਧੂਰ ਭਰਦੇ ਹੁੰਨੇ ਆ, ਹਨਾ ਜੀ, ਸੰਧੂਰੀ ਜਿਹਾ ਰੰਗ ਲਾ ਲਓ ਜੀ। ਆਹ ਇਹਦੀ ਚੁੰਨੀ ਹੈ ਜੀ, ਮੰਨ ਕੇ ਚੱਲੋ ਵੀ ਜਿਵੇਂ ਸੰਧੂਰ ਜਿਹਾ ਨਹੀਂ ਹੁੰਦਾ ਜੀ, ਸੰਧੂਰੀ ਰੰਗਾ ਰੰਗ ਜਿਹਾ ਕਹਿ ਸਕਦੇ ਹੋ। ਤੇ ਲਾਸਟ ਆ ਗਿਆ ਜੀ ਪਰਪਲ। ਆ ਲਓ ਜੀ, ਇਹ ਆ ਗਿਆ ਜੀ ਡਾਰਕ ਪਰਪਲ, ਜਾਂ ਤੁਸੀਂ ਬੈਂਗਣੀ ਰੰਗਾ ਵੀ ਕਹਿ ਸਕਦੇ ਹੋ ਇਹਨੂੰ। ਆ ਲਓ ਜੀ, ਬਹੁਤ ਪਿਆਰੇ ਸੂਟ ਹੈ ਜੀ, ਸਿਰਫ ਸੱਤ ਸੌ ਪੰਜਾਹ ਚ। ਤੁਸੀਂ ਪਾਰਟੀ ਵੀਅਰ ਵੀ ਇਹਨਾਂ ਨੂੰ ਬਣਾ ਸਕਦੇ ਹੋ, ਕਿਸੇ ਨੂੰ ਗਿਫਟ ਦੋਗੇ ਤਾਂ ਬਹੁਤ ਸੋਹਣਾ ਹੈ। ਇਹਦੀ ਚੁੰਨੀ ਵੀ ਥੋੜ੍ਹੀ ਥੋੜ੍ਹੀ ਚਨੂਨ ਸ਼ਿਫੋਨ ਵਾਂਗੂ ਹੈ। ਇਹ ਆਪਣੀ ਅੱਜ ਦੀ ਵੀਡੀਓ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤੁਸੀਂ ਖਰੀਦ ਸਕਦੇ ਹੋ ਤੇ ਸਾਥੋਂ ਮੰਗਵਾ ਸਕਦੇ ਹੋ। ਫੋਟੋ ਜ਼ਰੂਰੀ ਪਾਉਣੀ ਹੈ। ਜਿਵੇਂ ਹੁਣ ਤੁਹਾਡੇ ਮੈਨੂੰ ਰੰਗ ਪਾਏ ਪਏ, ਮੈਂ ਤੁਹਾਨੂੰ ਦੱਸਿਆ ਵੀ ਹੈ ਵੀ ਆ ਬੈਂਗਣੀ ਹੈ, ਡਾਰਕ ਪਰਪਲ ਜਿਹਾ ਲਾ ਲਓ, ਜਿਵੇਂ ਬੈਂਗਣੀ ਜਿਹਾ ਰੰਗ ਹੁੰਦਾ ਉਵੇਂ ਦਾ। ਆਹ ਫਰੋਜੀ ਹੈ, ਤੁਸੀਂ ਦੱਸ ਸਕਦੇ ਹੋ। ਬਲੂ ਹੈ, ਸੰਧੂਰੀ ਕਲਰ ਹੈ, ਤੇ ਆਹ ਥੱਲੇ ਪਿਆ ਜੀ ਪਿੰਕ ਜਿਹਾ, ਆਹ ਮਰਜੈਂਟਾ ਪਿੰਕ ਜਿਹਾ, ਤੁਸੀਂ ਦੱਸ ਸਕਦੇ ਹੋ। ਸੋ ਜੋ ਵੀ ਸੂਟ ਤੁਹਾਨੂੰ ਪਸੰਦ ਆਉਂਦਾ ਤੁਸੀਂ ਖਰੀਦ ਸਕਦੇ ਹੋ। ਸੋ ਪਰਮਾਤਮਾ ਤੁਹਾਨੂੰ ਬਹੁਤ ਤਰੱਕੀਆਂ ਤੰਦਰੁਸਤੀਆਂ ਦੇਵੇ ਜੀ। ਸਾਡਾ ਪਤਾ ਮੌੜ ਮੰਡੀ, dashmeshnagr, ਗਲੀ ਨੰਬਰ ਦੋ। ਤੇ ਇਹ ਸੀ ਅੱਜ ਦੀ ਆਪਣੀ ਵੀਡੀਓ ਜੀ। ਧੰਨਵਾਦ।